ਸੂਬੇ ਦੇ ਵਿੱਚ ਸੱਤਾ ਤੇ ਕਾਬਜ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਕਿਸਾਨ ਸੈੱਲ ਨੂੰ ਹੋਰ ਮਜ਼ਬੂਤੀ ਦਿੱਤੀ ਗਈ ਹੈ ਅਤੇ ਕਈ ਨਿਯੁਕਤੀਆਂ ਕੀਤੀਆਂ ਗਈਆਂ ਨੇ। ਇਸੇ ਤਹਿਤ ਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਖਵੰਤ ਸਿੰਘ ਪੱਡਾ ਨੂੰ ਕਿਸਾਨ ਵਿੰਗ ਦੇ ਵਿੱਚ ਦੁਆਬਾ ਖੇਤਰ ਤੋਂ ਸਟੇਟ ਜਨਰਲ ਸਕੱਤਰ ਲਗਾਇਆ ਗਿਆ ਹੈ। ਸੁਖਵੰਤ ਸਿੰਘ ਪੱਡਾ ਹੁਣੀ ਸਾਡੇ ਨਾਲ ਨੇ। ਵੀਹ ਸੌ ਸਤਾਰਾਂ ਦੇ ਵਿੱਚ ਵਿਧਾਨ ਸਭਾ ਹਲਕਾ ਕਪੂਰਥਲਾ ਤੋਂ ਪਾਰਟੀ ਦੇ ਉਮੀਦਵਾਰ ਵੀ ਸਨ। ਗੱਲਬਾਤ ਕਰਾਂਗੇ। ਆ ਪੱਡਾ ਸਾਹਿਬ ਕਹਿੰਦੇ ਦੇਰ ਆਏ ਦਰੁਸਤ ਆਏ, ਪਰ ਇੱਕ ਅਹਿਮ ਜ਼ਿੰਮੇਵਾਰੀ ਮਿਲ ਗਈ ਹੈ ਹੁਣ, ਤਾਂ ਕਿੱਦਾਂ ਸਾਰਾ?
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਹਾਈ ਕਮਾਂਡ ਦਾ ਧੰਨਵਾਦ ਆ, ਜਿਨ੍ਹਾਂ ਨੇ ਕਾਫੀ ਲੰਮੇ ਟਾਈਮ ਤੋਂ ਗੱਲ ਚੱਲ ਰਹੀ ਸੀਗੀ, ਜਿਨ੍ਹਾਂ ਨੇ ਬੜੀ ਖੋਜ ਕਰਕੇ, ਅਮਲ ਲੋਕਾਂ ਨੂੰ ਪੁੱਛਗਿੱਛ ਕਰਕੇ ਅਹ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੀ ਬੋਡੀ ਤਿਆਰ ਕੀਤੀ ਹੈ। ਸਤਾਈ ਅਸੀਂ ਜ਼ਿਲ੍ਹਾ ਪ੍ਰਧਾਨ ਲਾਏ ਨੇ ਔਰ ਸੱਤ ਅਸੀਂ ਜ਼ੋਨਲ ਇੰਚਾਰਜ ਲੱਗੇ ਆ। ਉਹਦੇ ਵਿੱਚ ਮੇਨ ਮਕਸਦ ਕਿਸਾਨ ਵਿੰਗ ਨੂੰ ਮਜ਼ਬੂਤ ਕਰਨਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਥੋੜ੍ਹੀ ਜਿਹੀ ਕਿਸਾਨਾਂ ਦੇ ਵਿੱਚ ਦੂਜੀਆਂ ਪਾਰਟੀਆਂ ਵੱਲੋਂ ਗਲਤ ਵਹਿਮ ਭਰਮ ਪਾਏ ਗਏ ਔਰ ਉਹ ਭੜਕਾਇਆ ਗਿਆ ਕਿ ਵੀ ਇਹ ਜਿਹੜੀ ਸਰਕਾਰ ਆ ਇਹ ਕਿਸਾਨਾਂ ਦੇ ਖਿਲਾਫ ਆ, ਜਦੋਂ ਕਿ ਆਮ ਆਦਮੀ ਪਾਰਟੀ ਜਿਹੜੀ ਆ ਕਿਸਾਨਾਂ ਵਾਸਤੇ ਬਹੁਤ ਵੱਡੇ ਵੱਡੇ ਫੈਸਲੇ ਲੈਣ ਜਾ ਰਹੀ ਆ ਔਰ ਹਰੇਕ ਸਹੂਲਤ ਦੇਣ ਨੂੰ ਤਿਆਰ ਆ। ਜਿਵੇਂ ਕਿ ਤੁਸੀਂ ਦੇਖਦੇ ਹੀ ਆ ਕਿ ਨਹਿਰਾਂ ਦਾ ਪਾਣੀ ਕਿੱਥੋਂ ਤੱਕ ਪਹੁੰਚਾ ਦਿੱਤਾ, ਜਦੋਂ ਜਿਹੜਾ ਕਿ ਕਦੇ ਕਿਸੇ ਨੇ ਸੁਪਨਾ ਨਹੀਂ ਲਿਆ। ਸਾਰੇ ਟੋਭਿਆਂ ਨਾਲਿਆਂ ਦੇ ਵਿੱਚ ਪਾਣੀ ਭਰ ਕੇ ਜਾਂਦੇ ਨੇ ਲੋਕੀ। ਔਰ ਜਿਹੜੀ ਬਿਜਲੀ ਆ, ਪਹਿਲਾਂ ਰਾਤਾਂ ਨੂੰ ਦਿੰਦੇ ਸੀ, ਹੁਣ ਕਦੇ ਰਾਤ ਨੂੰ ਬਿਜਲੀ ਨਹੀਂ ਆਉਂਦੀ, ਦਿਨ ਦੇ ਟਾਈਮ ਬਿਜਲੀ ਆਉਂਦੀ ਆ। ਉਹ ਕਿਸਾਨ ਖੁਦ ਮੇਰੇ ਕੋਲ ਆਣ ਕੇ ਜਿਹੜੇ ਮਤਲਬ ਵਾਕਿਆ ਸਹੀ ਬੋਲਦੇ ਨੇ, ਉਹ ਠੀਕ ਦੱਸਦੇ ਨੇ। ਕਈ ਤਾਂ ਭੜਕਾਊ ਹੁੰਦੇ ਨੇ ਜਾਂ ਦੂਸਰੀਆਂ ਪਾਰਟੀਆਂ ਨਾਲ ਸੰਬੰਧ ਰੱਖਦੇ ਆ, ਔਰ ਜਿਹੜੇ ਠੀਕ ਸਹੀ ਕਿਸਾਨ ਨੇ ਉਹ ਆਣ ਕੇ ਦੱਸਦੇ ਨੇ ਵੀ ਅਸੀਂ ਜਿਹੜਾ ਮਤਲਬ ਹੁਣ ਮਜ਼ਾ ਲੈ ਰਹੇ ਹਾਂ ਵੀ ਕਦੇ ਤਾਂ ਨਹੀਂ ਤਾਂ ਰਾਤ ਨੂੰ ਬਿਜਲੀ ਆ ਜਾਂਦੀ ਸੀ ਤੇ ਕਦੇ ਦੁਪਹਿਰੇ ਆਉਣੀ ਤੇ ਚਲੇ ਜਾਣੀ। ਉਹਨਾਂ ਗੱਲਾਂ ਤੋਂ ਬਿਲਕੁਲ ਛੁਟਕਾਰਾ ਪੈ ਗਿਆ ਔਰ ਅਸੀਂ ਬੜੇ ਮਜ਼ੇ ਦੇ ਨਾਲ ਆਪਣੀ ਖੇਤੀ ਕਰ ਰਹੇ ਹਾਂ। ਔਰ ਇਸੇ ਤਰ੍ਹਾਂ ਹੀ ਇਸੇ ਗੱਲ ਨੂੰ ਹੋਰ ਮਤਲਬ ਅੱਗੇ ਵਧਾਇਆ ਜਾ ਰਿਹਾ। ਕਿਸਾਨ ਵਿੰਗ ਨੂੰ ਮਜ਼ਬੂਤ ਕਰਨ ਵਾਸਤੇ ਕੱਲ੍ਹ ਵੱਡੀ ਮੀਟਿੰਗ ਵਿੱਚ ਇਹ ਫੈਸਲੇ ਲਏ ਗਏ ਆ ਕਿ ਇਹ ਜਿਹੜਾ ਸੈੱਲ ਆ, ਇਹ ਜਿਹੜਾ ਵਿੰਗ ਆ, ਇਹਨੂੰ ਮਜ਼ਬੂਤ ਕਰਕੇ ਅਸੀਂ ਜਿਸ ਤਰ੍ਹਾਂ ਦੂਸਰੇ ਵਿੰਗ, ਮੇਨ ਵਿੰਗ ਦੇ ਵਿੱਚ ਬਲਾਕ ਪ੍ਰਧਾਨ ਬਣਾਏ ਆ, ਅਸੀਂ ਬਲਾਕ ਪ੍ਰਧਾਨਾਂ ਤੱਕ ਔਰ ਪਿੰਡਾਂ ਪਿੰਡਾਂ ਵਿੱਚ ਕਮੇਟੀਆਂ ਬਣਾਵਾਂਗੇ ਤਾਂ ਕਿ ਅਸੀਂ ਆਪਣੇ ਇਸ ਕਿਸਾਨ ਨੂੰ, ਆਪਣੇ ਕਿਸਾਨ ਨੂੰ ਦੱਸ ਸਕੀਏ ਕਿ ਇਹ ਜਿਹੜੀ ਸਾਡੀ ਪਾਰਟੀ ਆ ਉਹ ਤੁਹਾਡੇ ਕਿਸਾਨ ਹਿੱਤੀ ਪਾਰਟੀ, ਉਹ ਤੁਹਾਡਾ ਤੁਹਾਡੇ ਵਾਸਤੇ ਆ।
ਪੱਡਾ ਸਾਹਿਬ, ਜਿਸ ਤਰ੍ਹਾਂ ਕਿ ਅੱਗੇ ਤੁਸੀਂ ਕਪੂਰਥਲਾ ਹਲਕਾ ਜਾਂ ਸੁਲਤਾਨਪੁਰ ਤੱਕ ਸੀਮਤ ਸੀਗੇ, ਤਾਂ ਹੁਣ ਪੂਰੇ ਦੁਆਬੇ ਦੀ ਜ਼ਿੰਮੇਵਾਰੀ ਆ ਗਈ, ਚਾਰ ਪੰਜ ਜ਼ਿਲ੍ਹੇ ਤੁਹਾਡੇ ਅੰਡਰ ਆ ਗਏ, ਤਾਂ ਭਾਰ ਵੀ ਵੱਡਾ ਹੋ ਗਿਆ, ਤਾਂ ਕਿੱਦਾਂ ਇਹ ਸਾਰਾ ਸਿਸਟਮ ਨੂੰ ਚਲਾਉਂਗੇ?
ਦੇਖੋ ਜੀ, ਮੇਰਾ ਤਾਂ ਸ਼ੁਰੂ ਤੋਂ ਸੁਪਨਾ ਹੀ ਇੱਕ ਇਹ ਰਿਹਾ ਕਿ ਮੈਂ ਪੰਜਾਬ ਦੀ ਸੇਵਾ ਕਿੱਦਾਂ ਕਰਨੀ ਆ। ਨਹੀਂ ਤਾਂ ਮੇਰਾ ਵਧੀਆ ਕਾਰੋਬਾਰ ਬਾਹਰ ਯੂਰਪ ਵਿੱਚ, ਜਰਮਨ ਦੇ ਵਿੱਚ, ਹੁਣ ਤਾਂ ਚਲੋ ਬੱਚਿਆਂ ਨੇ ਸਾਂਭ ਲਿਆ। ਉਦੋਂ ਵੀ ਮੈਂ ਪਰਵਾਹ ਨਹੀਂ ਕੀਤੀ ਵੀ ਜਦੋਂ ਮੈਨੂੰ ਖੁਦ ਹੀ ਜਾ ਕੇ ਦੇਖਣਾ ਪੈਂਦਾ ਸੀਗਾ ਤੇ ਲੇਕਿਨ ਹੁਣ ਤਾਂ ਬੱਚੇ ਦੇਖ ਰਹੇ ਨੇ। ਮਤਲਬ ਇਹ ਜ਼ਿੰਮੇਵਾਰੀ ਨੂੰ ਮੈਂ ਬੜੇ ਤਨਦੇਹੀ ਨਾਲ ਨਿਭਾਊ ਨਿਭਾਊਂਗਾ ਔਰ ਮੈਂ ਉਸ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਆ ਜਿਹਨੇ ਮਤਲਬ ਮੈਨੂੰ ਇੰਨੇ ਜੋਗਾ ਬਣਾਇਆ, ਔਰ ਬਲ ਉਹੀ ਬਖਸ਼ਦਾ, ਉਹਨੇ ਮੈਨੂੰ ਬਲ ਦਿੱਤਾ ਆ, ਉਸਦੇ ਬਲ ਦੇ ਕਰਨ ਸਦਕਾ ਆਪਾਂ ਇਹਨੂੰ ਪੂਰੀ ਤਰ੍ਹਾਂ ਤਨਦੇਹੀ ਨਾਲ ਨਿਭਾਵਾਂਗੇ।
ਪੱਡਾ ਸਾਹਿਬ, ਲਗਭਗ ਸੱਤ ਅੱਠ ਸਾਲ ਪਹਿਲਾਂ ਵੀਹ ਸੌ ਸਤਾਰਾਂ ਦੇ ਵਿੱਚ ਜਦੋਂ ਤੁਹਾਨੂੰ ਪਾਰਟੀ ਨੇ ਇੱਥੋਂ ਟਿਕਟ ਦੇ ਕੇ ਮਾਣ ਬਖਸ਼ਿਆ ਸੀਗਾ, ਤੇ ਉਸ ਤੋਂ ਬਾਅਦ ਇੰਨਾ ਲੰਮਾ ਇਹ ਗੈਪ ਕਦੋਂ ਪੈ ਗਿਆ?
ਹਾਂ, ਮੈਂ ਆਪਣੀ ਮੇਰਾ ਪਹਿਲੇ ਵੀ ਕਈ ਵਾਰ ਗੱਲ ਹੋਈ, ਜਦੋਂ ਮੈਂ ਸਤਾਰਾਂ ਦੇ ਇਲੈਕਸ਼ਨ ਤੋਂ ਬਾਅਦ ਆਪਣਾ ਕਾਰੋਬਾਰ ਦੇਖਣ ਲਈ ਦੁਬਾਰਾ ਜਰਮਨੀ ਗਿਆ ਔਰ ਅਠਾਰਾਂ ਦੇ ਵਿੱਚ ਮੇਰੀ ਵਾਪਸੀ ਸੀ, ਤੇ ਜਿਸ ਦਿਨ ਮੇਰੀ ਟਿਕਟ ਮੈਨੂੰ ਯਾਦ ਆ, ਤੇਈ ਫਰਵਰੀ ਨੂੰ ਆਪਣਾ ਛੱਬੀ ਨੂੰ ਮੈਂ ਆਉਣਾ ਸੀ, ਤੇਈ ਨੂੰ ਆਪਣਾ ਦੂਸਰਾ ਕੋਵਿਡ ਸ਼ੁਰੂ ਹੋ ਗਿਆ ਔਰ ਕੋਵਿਡ ਦੇ ਟਾਈਮ ਦੇ ਵਿੱਚ ਪੌਣੇ ਦੋ ਸਾਲ ਉੱਥੋਂ ਕਿਸੇ ਪਾਸੇ ਨਿਕਲ ਨਹੀਂ ਸਕੇ। ਈਵਨ ਮਤਲਬ ਉੱਥੇ ਤਾਂ ਕਿਸੇ ਨੂੰ ਮਿਲਣਾ ਗਿਲਣਾ ਵੀ ਔਖਾ ਹੋ ਗਿਆ ਸੀਗਾ। ਉਹਦੇ ਦੌਰਾਨ ਮਤਲਬ ਮੈਂ ਇੱਥੇ ਨਹੀਂ ਆ ਸਕਿਆ ਬਦਕਿਸਮਤੀ, ਕਿ ਉਦੋਂ ਬਾਅਦ ਵਿੱਚ ਮੇਰੇ ਬੈਕ ਦੀ ਮੈਨੂੰ ਪ੍ਰੋਬਲਮ ਆ ਗਈ, ਮੇਰੇ ਉੱਥੇ ਜਰਮਨੀ ਤੋਂ ਆਪਰੇਸ਼ਨ ਕਰਾਇਆ ਤੇ ਇਸ ਵਜ੍ਹਾ ਕਰਕੇ ਮੈਂ ਮਤਲਬ ਲੰਮਾ ਟਾਈਮ ਇੱਥੇ ਮਤਲਬ ਸੇਵਾ ਨਹੀਂ ਕਰ ਸਕਿਆ ਔਰ ਦੋ ਹਜ਼ਾਰ ਬਾਈ ਲਾਸਟ ਤੋਂ ਫੇਰ ਦੁਬਾਰਾ ਮੈਂ ਇੱਥੇ ਹੀ ਹਾਂ ਔਰ ਆਪਣੀ ਤਨਦੇਹੀ ਨਾਲ ਪਾਰਟੀ ਦੀ ਸੇਵਾ ਕਰ ਰਿਹਾ।
ਪੱਡਾ ਸਾਹਿਬ, ਜੇ ਇਹ ਸਮਾਂ ਦਾ ਖੜੋਤ ਵਿੱਚ ਨਾ ਆਉਂਦੀ ਤਾਂ ਕਹਿੰਦੇ ਕਿ ਸਥਿਤੀਆਂ ਕੁਝ ਹੋਰ ਹੋਣੀਆਂ ਸੀ, ਸ਼ਾਇਦ ਤੁਸੀਂ ਕਿਸੇ ਹੋਰ ਮਕਾਮ ਤੇ ਹੁੰਦੇ।
ਦੇਖੋ ਜੀ, ਇਹ ਤਾਂ ਮੈਂ ਕਹੂੰਗਾ ਇਹ ਤਾਂ ਸਾਰਾ ਵਤ ਵਡਿਆਈਆਂ ਹੀ ਆ। ਮਤਲਬ ਬੰਦਾ ਬਹੁਤ ਕੁਛ ਸੋਚ ਸੋਚਦਾ ਔਰ ਸਵੇਰ ਨੂੰ ਸੋਚ ਕੇ ਕੁਛ ਚੱਲਦਾ, ਮੈਂ ਇੱਧਰ ਨੂੰ ਜਾ ਰਿਹਾ, ਲੇਕਿਨ ਜਾਣਾ ਨੂੰ ਹੋਰ ਕਿਸੇ ਪਾਸੇ ਪੈ ਜਾਂਦਾ। ਇਹ ਤੇ ਉਹ ਪ੍ਰਮਾਤਮਾ ਦੇ ਹੱਥ ਵੱਸ ਆ। ਮੈਂ ਉਹ 'ਤੇ ਵਿਸ਼ਾ ਵਿਸ਼ਵਾਸ ਰੱਖਦਾ ਵਾਂ, ਜੋ ਉਹ ਚਾਹੁੰਦਾ ਉਹੀ ਹੁੰਦਾ। ਮੈਂ ਆਪਣੀ ਜ਼ਿੰਦਗੀ ਵਿੱਚ ਉਹਦੇ ਵਿਸ਼ਵਾਸ ਸਦਕਾ ਬਹੁਤ ਖੁਸ਼ ਹਾਂ।
ਤਾਂ ਪੱਡਾ ਸਾਹਿਬ, ਇੱਕ ਇਹ ਵੀ ਗੱਲ ਉੱਭਰ ਕੇ ਸਾਹਮਣੇ ਆਉਂਦੀ ਕਿ ਤੁਸੀਂ ਦੋ ਹਲਕਿਆਂ ਦੇ ਵਿੱਚ ਫਸੇ ਰਹਿੰਦੇ, ਟਿਕਟ ਤੁਸੀਂ ਮੰਗਦੇ ਸੁਲਤਾਨਪੁਰੋਂ, ਮਿਲ ਜਾਂਦੀ ਕਪੂਰਥਲਿਓਂ, ਤਾਂ ਹੁਣ ਤੁਹਾਡਾ ਫੋਕਸ ਕਿਹੜੇ ਹਲਕੇ ਤੇ, ਕਪੂਰਥਲੇ ਤੇ ਜਾਂ ਸੁਲਤਾਨਪੁਰ?
ਦੇਖੋ, ਇਹ ਤੁਹਾਡੀ ਗੱਲ ਬਿਲਕੁਲ ਸਹੀ ਆ, ਕਿਉਂਕਿ ਮੇਰਾ ਪਿੰਡ ਖੀਰਾਂ ਵਾਲੀ ਹਲਕਾ ਸੁਲਤਾਨਪੁਰ 'ਚ ਪੈਂਦਾ ਔਰ ਮੈਂ ਦੋ ਹਜ਼ਾਰ ਨੌ ਦਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਹੋਣ ਦੇ ਟਾਈਮ ਵੀ ਉੱਥੇ ਸੇਵਾ ਕੀਤੀ, ਲੰਮਾ ਟਾਈਮ ਉੱਥੇ ਰਿਹਾ। ਉੱਥੇ ਨਾਲ ਜੋ ਵੱਡੇ ਪਿੰਡ ਆ, ਮਤਲਬ ਉੱਥੇ ਭਾਈਚਾਰਾ ਵੀ ਬਣਿਆ ਹੋਇਆ ਸੀਗਾ ਤੇ ਮੈਂ ਤਾਂ ਉੱਥੋਂ ਇਲੈਕਸ਼ਨ ਲੜਨੀ ਚਾਹੁੰਦਾ ਸੀ। ਚਲੋ ਪਾਰਟੀ ਦੀ ਮਰਜ਼ੀ ਆ, ਉਹਨਾਂ ਵੱਡੇ ਵੀ ਚੀਮਾ ਸਾਹਿਬ ਨੂੰ ਟਿਕਟ ਦੇ ਦਿੱਤੀ ਤੇ ਮੈਨੂੰ ਕਪੂਰਥਲੇ ਤੋਂ ਦੇ ਦਿੱਤੀ। ਇਹ ਤਾਂ ਪਾਰਟੀ ਦਾ ਡਿਸੀਜਨ ਆ ਔਰ ਲੇਕਿਨ ਮੈਂ ਹੁਣ ਆਪਣਾ ਫੋਕਸ ਜਿਹੜਾ ਵਾ ਕਪੂਰਥਲੇ ਤੋਂ ਕਰ ਰਿਹਾ, ਕਿਉਂਕਿ ਕਪੂਰਥਲਾ ਮੇਰਾ ਇੱਥੇ ਘਰ ਆ ਔਰ ਪਰਿਵਾਰ ਵੀ ਮੇਰੇ ਇੱਥੇ ਜਿਹੜੇ ਨੇ ਸਾਰੇ, ਜਿਹੜੀ ਪਾਰਟੀ ਦੇ ਮੈਂਬਰ ਨੇ ਸਾਰੇ ਮੇਰੇ ਪਰਿਵਾਰ ਵਾਂਗੂ ਮੇਰੇ ਨਾਲ ਜੁੜੇ ਹੋਏ ਆ। ਇਸ ਕਰਕੇ ਮੈਂ ਕਪੂਰਥਲੇ ਤੋਂ ਫੋਕਸ ਕਰਾਂਗਾ।
ਉੱਦਾਂ ਚੀਮਾ ਸਾਹਿਬ ਨਾਲ ਬਣਦੀ ਹੁਣ ਤੁਹਾਡੀ?
ਬਿਲਕੁਲ ਬਣਦੀ ਆ। ਮੈਂ ਤੁਹਾਨੂੰ ਆਹ ਦਿਖਾ ਦਿੰਦਾ ਕਿ ਪਰਸੋਂ ਮੇਰੀ ਫੋਨ ਦੇ ਉੱਤੇ ਗੱਲ ਵੀ ਹੋਈ ਉਹਨਾਂ ਨਾਲ। ਦੇਖੋ, ਮਤਲਬ ਸਾਡਾ ਕੋਈ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਵੈਰ ਵਿਰੋਧ, ਅਸੀਂ ਕੋਈ ਜ਼ਮੀਨ ਥੋੜ੍ਹਾ ਵੰਡਣੀ ਹੈ। ਚਲੋ ਪਾਰਟੀ ਦਾ ਕਰਕੇ ਹੋ ਗਿਆ, ਕਿਉਂਕਿ ਮੈਂ ਵੀ ਉੱਥੋਂ ਚਾਹੁੰਦਾ ਸੀ, ਉਹ ਵੀ ਚਾਹੁੰਦੇ ਸੀਗੇ, ਲੇਕਿਨ ਮੇਰੇ ਵੱਡੇ ਭਰਾ ਨੇ, ਮਤਲਬ ਮੈਨੂੰ ਯਾਦ ਹੈ ਇੱਕ ਵਾਰ ਇਹਨਾਂ ਦੇ ਸਾਡੇ ਲਾਗੇ ਜ਼ਮੀਨ ਪੈਂਦੀ ਆ, ਉਦੋਂ ਮੈਂ ਪਾਰਟੀ ਵਿੱਚ ਵੀ ਨਹੀਂ ਸੀ ਤੇ ਇਹਨਾਂ ਨੇ ਮੈਨੂੰ ਇੱਕ ਫੋਨ ਕੀਤਾ ਕਿ ਉਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਉਹਨਾਂ ਦੇ ਸ਼ਰੀਕੇ ਦੇ ਵਿੱਚ ਜ਼ਮੀਨ ਵੀ ਉਹ ਮਦਦ ਕਰ ਸਕਦੇ, ਔਰ ਮੈਂ ਖੁਦ ਉਸ ਪੈਲੀ ਦੀ ਵੰਡ ਆਪ ਜਾ ਕੇ ਕਰਾਈ ਸੀ। ਔਰ ਮਤਲਬ ਇੱਦਾਂ ਦੀ ਕੋਈ ਗੱਲ ਨਹੀਂ ਕਿ ਮੇਰਾ ਉਹਨਾਂ ਨਾਲ ਕੋਈ ਵੈਰ ਵਿਰੋਧ ਆ, ਮਤਲਬ ਸਾਡੇ ਭਾਈਚਾਰਕ ਸਾਂਝ ਵੀ ਆ, ਮੇਰੇ ਵੱਡੇ ਭਰਾ ਨੇ, ਇੱਦਾਂ ਦੀ ਕੋਈ ਗੱਲ ਨਹੀਂ।
ਤਾਂ ਪੱਡਾ ਸਾਹਿਬ, ਹੁਣ ਕੀ ਤੁਹਾਡੀ ਅਗਲੀ ਜਿਹੜੀ ਰਣਨੀਤੀ ਹੈਗੀ ਆ ਕਿ ਇੱਕ ਅਹੁਦਾ ਤੁਹਾਨੂੰ ਮਿਲ ਗਿਆ, ਜ਼ਿੰਮੇਵਾਰੀ ਵੱਧ ਗਈ ਹੈਗੀ ਆ?
ਦੇਖੋ, ਗੱਲ ਇਹ ਆ, ਜਿਹੜੀਆਂ ਇਲੈਕਸ਼ਨਾਂ ਲੜਨੀਆਂ, ਚੋਣਾਂ ਲੜਨੀਆਂ, ਇਹ ਤਾਂ ਪਾਰਟੀ ਦੇ ਹੱਥ ਵੱਸ ਹੁੰਦਾ, ਉਹ ਕਿਹਨੂੰ ਕੀ ਤਿਲਕ ਲਾਉਂਦੇ ਨੇ ਤੇ ਉਹ ਉਹੀ ਲੜੂਗਾ। ਪਰ ਮੈਨੂੰ ਜੋ ਜ਼ਿੰਮੇਵਾਰੀ, ਮੈਂ ਤੇ ਕਹਿੰਦਾ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਇਹਨੂੰ ਮੈਂ ਪੂਰੀ ਤਨਦੇਹੀ ਨਾਲ ਨਿਭਾਊਂਗਾ।
ਕਿਉਂਕਿ ਆਉਣ ਵਾਲੀਆਂ ਇਲੈਕਸ਼ਨ ਜਿੱਦਾਂ ਕਿ ਜ਼ਿਲ੍ਹਾ ਪਰਿਸ਼ਦ ਆ, ਬਲਾਕ ਸੰਮਤੀਆਂ, ਉਹ ਸਿਰ ਤੇ ਖੜੀਆਂ, ਉਹਨਾਂ ਦੀਆਂ ਟਿਕਟਾਂ ਵੰਡਣੀਆਂ, ਫਿਰ ਆਪਣੇ ਕੈਂਡੀਡੇਟ ਜਿਤਾਉਣੇ, ਉਹ ਵੀ ਤੁਹਾਡੀ ਜ਼ਿੰਮੇਵਾਰੀ ਤੁਹਾਡੇ ਤੇ ਪੈਣੀ ਆ, ਬਾਕੀਆਂ ਦੇ ਵੀ ਪੈਣੀ, ਨਾਲ ਤੁਹਾਡੇ ਵੀ ਪੈਣੀ।
ਹਾਂਜੀ, ਇਸੇ ਕਰਕੇ ਅਸੀਂ ਆਪਣਾ ਕਿਸਾਨ ਵਿੰਗ ਜਿਹੜਾ ਉਹ ਇਹਨੂੰ ਮਜ਼ਬੂਤ ਕਰ ਰਹੇ ਹਾਂ, ਕਿਉਂਕਿ ਵੋਟਾਂ ਤਾਂ ਜਿਹੜੀਆਂ ਜ਼ਿਆਦਾ ਅੱਜ ਕੱਲ੍ਹ ਸਾਡਾ ਯੂਥ ਜਿਹੜਾ ਉਹ ਤਾਂ ਜ਼ਿਆਦਾ ਮਾਈਗ੍ਰੇਟ ਹੋ ਗਿਆ ਬਾਹਰ। ਹੁਣ ਘਰਾਂ ਵਿੱਚ ਸਾਡੇ ਬਜ਼ੁਰਗ ਜਾਂ ਸਾਡੇ ਹਮ ਹਾਣੀ ਰਹਿ ਗਏ ਨੇ ਜਿਹੜੇ ਮਤਲਬ ਕਿਸਾਨੀ ਕਰਦੇ ਆ। ਉਹਨਾਂ ਦੀ ਜਿਹੜੀ ਵੋਟ ਆ, ਉਹਨਾਂ ਨੂੰ ਅਸੀਂ ਤਾਂ ਹੀ ਲੈ ਸਕਦੇ ਜੇ ਅਸੀਂ ਉਹਨਾਂ ਦੇ ਕੋਈ ਭਲੇ ਦੀ ਗੱਲ ਕਰਾਂਗੇ ਜਾਂ ਉਹਨਾਂ ਦੇ ਕੰਮ ਕਰਾਂਗੇ। ਤੇ ਇਸੇ ਕਰਕੇ ਕਿਸਾਨ ਵਿੰਗ ਵੱਲੋਂ ਮੇਰੀ ਜੋ ਜ਼ਿੰਮੇਵਾਰੀ ਲੱਗੀ ਆ, ਅਸੀਂ ਉਹਨਾਂ ਕਿਸਾਨਾਂ ਦੇ ਹੱਕ ਵਿੱਚ ਖੜ੍ਹੇ ਆ ਔਰ ਉਹਨਾਂ ਦੀ ਵੋਟ ਜਿਹੜੀ ਆ, ਜਿਹੜਾ ਵੀ ਕੈਂਡੀਡੇਟ ਦਿੱਤਾ ਦਿੱਤਾ ਉਹ ਅਸੀਂ ਨਾਲ ਜਾ ਜਾ ਕੇ ਮਤਲਬ ਉਹਦੀ ਹੈਲਪ ਕਰਾਂਗੇ ਔਰ ਮੈਨੂੰ ਪੂਰਨ ਆਸ ਆ ਕਿ ਅਸੀਂ ਇਹਦੇ ਵਿੱਚ ਪੂਰੀ ਕਾਮਯਾਬੀ ਨਾਲ ਅੱਗੇ ਆਵਾਂਗੇ।
ਸੋ ਇਹ ਸਨ ਸਰਦਾਰ ਸੁਖਵੰਤ ਸਿੰਘ ਪੱਡਾ ਹੁਣੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਹੁਣ ਅਹਿਮ ਜ਼ਿੰਮੇਵਾਰੀ ਸੌਂਪੀ ਹੈਗੀ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਪਾਰਟੀ ਨੇ ਜੋ ਵੀ ਜ਼ਿੰਮੇਵਾਰੀ ਸੌਂਪੀ ਹੈ ਉਹਨੂੰ ਪੂਰੀ ਇਮਾਨਦਾਰੀ ਅਤੇ ਤਨਦੇਹੀ ਦੇ ਨਾਲ ਉਹ ਨਿਭਾਉਣਗੇ ਤੇ ਪਾਰਟੀ ਦੇ ਇਸ ਵਿੰਗ ਨੂੰ ਮਜ਼ਬੂਤ ਕਰਨ ਵਾਸਤੇ ਦਿਨ ਰਾਤ ਇੱਕ ਕਰਨਗੇ। ਉਹਨਾਂ ਨੇ ਦੱਸਿਆ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੈਗੀਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ, ਉਹਨਾਂ ਨੂੰ ਵੀ ਲੈ ਕੇ ਆਉਂਦੇ ਸਮਾਂ ਦੇ ਵਿੱਚ ਜਿਹੜਾ ਕਿ ਮੰਥਨ ਸ਼ੁਰੂ ਕੀਤਾ ਜਾਊਗਾ ਔਰ ਜਿਹੜੇ ਚੰਗੇ ਉਮੀਦਵਾਰ ਹੈਗੇ ਆ ਉਹਨਾਂ ਨੂੰ ਟਿਕਟਾਂ ਦੇ ਕੇ ਮੈਦਾਨ 'ਚ ਉਤਾਰਿਆ ਜਾਵੇਗਾ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, ਕਪੂਰਥਲਾ।